ਭਾਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹੁਣ ਇਹ ਤਿਲ ਭੁੰਨਣ ਲੱਗੀ ਹਾਂ। ਇਹਨਾਂ ਨੂੰ ਫਿਰ ਠੰਡੇ ਹੋਣੇ ਪਾਉਂਗੀ, ਫਿਰ ਇਹ ਤਿਲਾਂ ਨੂੰ ਗ੍ਰਾਈਂਡਰ ਕਰੂੰਗੀ। ਤੇ ਤੁਸੀਂ ਅੰਤ ਤਾਈਂ ਦੇਖਦੇ ਰਹਿਣਾ। ਇਹ ਤੋਂ ਬਾਅਦ ਹੋਰ ਵੀ ਚੀਜ਼ਾਂ ਭੁੰਨੂਗੀ ਮੈਂ, ਨਾਲ ਦੀ ਨਾਲ ਦੱਸੂਗੀ। ਭੁੰਨਣ ਲੱਗੀ ਹਾਂ, ਇਹਨੂੰ ਵੀ ਚੰਗੀ ਤਰ੍ਹਾਂ ਭੁੰਨ ਲੈਣਾ। ਇੰਨੇ ਤਿਲ ਠੰਡੇ ਹੁੰਦੇ, ਅਲਸੀ ਨੂੰ ਭੁੰਨ ਲੈਂਦੀ ਹਾਂ। ਉਹ ਤੋਂ ਬਾਅਦ ਫਿਰ ਆਪਾਂ ਨੇ ਠੰਡੇ ਕਰਕੇ ਫਿਰ ਇਹਨੂੰ ਪੀਹਣਾ ਹੈ। ਗੌਰ ਕਰ ਦੇਖਦੇ ਰਹੋ ਭਾਈ, ਇਹ ਬਹੁਤ ਵਧੀਆ ਚੀਜ਼ ਹੈ। ਛਾਣਨਾ ਹੈ, ਮਿਹਨਤ ਬਹੁਤ ਲੱਗਦੀ ਹੈ। ਹੁਣ ਬੀਬੀਓ ਮੈਂ ਖਸਖਸ ਭੁੰਨਣ ਲੱਗੀ ਹਾਂ। ਠੀਕ ਹੈ, ਚੰਗੀ ਤਰ੍ਹਾਂ ਭੁੰਨ ਕੇ ਇਹਨੂੰ ਸਾਰੀਆਂ ਚੀਜ਼ਾਂ ਨੂੰ ਠੰਡੀਆਂ ਕਰਕੇ ਇਹਦੇ ਬਾਅਦ ਮੈਂ ਮਖਾਣੇ ਭੁੰਨਣੇ ਆ। ਭੁੰਨੀ ਅਲਸੀ, ਫਿਰ ਮੈਂ ਭੁੰਨੇ ਤਿਲ, ਤਿਲ ਭੁੰਨ ਕੇ ਫਿਰ ਖਸਖਸ ਭੁੰਨੀ। ਉਹ ਮੈਂ ਠੰਡੇ ਹੋਣੇ ਰੱਖ ਤੇ, ਹੁਣ ਮੈਂ ਮਖਾਣੇ ਭੁੰਨਣ ਲੱਗੀ ਹਾਂ। ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਠੰਡੀਆਂ ਕਰਕੇ ਰਗੜੂੰਗੀ। ਜਿੰਨੀ ਕੁ ਲੋੜ ਓਨੀ ਕੁ ਪਾ ਲਓ। ਦਰਦਰਾ ਜਿਹਾ ਰੱਖ ਲਿਆ ਮਗਜ ਪੀਹ ਕੇ। ਹੁਣ ਮੈਂ ਬਦਾਮ ਰਗੜੂੰਗੀ। ਬਦਾਮ ਪਾ ਲਏ, ਵਿੱਚ ਰਲਾ ਤੇ ਉਹਦੇ ਬਦਾਮ। ਜਮੈਣ ਪਾ ਲਈ, ਜਮੈਣ ਪਾ ਲਈ, ਉਹ ਰਗੜਦੀ ਹੈ। ਜਮੈਣ ਵੀ ਇਹਦੇ ਵਿੱਚ ਪਾ ਤੀ। ਆਹ ਤਿਲਾਂ ਦੀ ਗੁੱਦ, ਕਮਰ ਕਸਾ ਪਾਤੀ, ਹੋਵੇ ਜੋ ਮਰਜ਼ੀ। ਹੈੜਾ ਇੱਕ ਮਿੰਟ ਮੈਨੂੰ ਨਹੀਂ, ਇਹ ਸੁੰਢ ਹੈ ਭਾਈ, ਇਹ ਕਮਰ ਕਸਾ। ਢੋਈ ਢਾਈ ਤੇ ਚੰਗੀ ਹੈ, ਕਮਰ ਕਸਾ ਹੈ। ਇਹ ਭੁੰਨ ਕੇ ਪੀਹ ਕੇ ਪਾਉਂਗੀ, ਗੂੰਦ ਆ ਇਹ। ਹੁਣ ਕਾਲੀਆਂ ਮਿਰਚਾਂ ਪਾ ਦੇਵਾਂ, ਥੋੜ੍ਹੀਆਂ ਪਾਉਂਗੀ। ਤੇ ਫਿਰ ਸਾਰਾ ਸਮਾਨ ਮੈਂ ਰਲਾਤਾ ਚੰਗੀ ਤਰ੍ਹਾਂ। ਹੁਣ ਉਹ ਸਮਾਨ ਨੂੰ ਮੈਂ ਪੀਹੂੰਗੀ, ਪੀਹ ਕੇ ਫੇਰ ਬਾਕੀ ਤੇਲ ਪਾਉਂਗੀ, ਫੇਰ ਦੱਸੂੰਗੀ ਤੁਹਾਨੂੰ। ਇਹ ਛਾਣ ਛਾਣ ਕੇ ਪਾਉਣੇ ਭਾਈ ਸਾਰੇ, ਜਿੰਨੇ ਵੀ ਮਖਾਣੇ ਹੈਗੇ। ਆ ਮੈਂ ਤਿਲਾਂ ਦਾ ਤੇਲ ਪਾਉਣ ਲੱਗੀ ਹਾਂ। ਥੋੜ੍ਹਾ ਜਿਹਾ ਗੂੰਦ ਕਤੀਰਾ ਭੁੰਨਣਾ। ਪਹਿਲਾਂ ਇੱਕ ਪਾ ਕੇ ਦੇਖਦੀ ਮੈਂ ਵੀ ਤੇਲ ਗਰਮ ਹੋ ਗਿਆ। ਜੇ ਤੇਲ ਗਰਮ ਹੈ, ਫਿਰ ਸਾਰੀ ਓ ਪਾ ਦੇਣੀ। ਸਾਰੀ ਪਾਤਾ ਹੁਣ। ਇਹਨੂੰ ਹੁਣ ਇੱਕਦਮ ਫੁੱਲ ਜਾਣਾ। ਇਹਨੂੰ ਕੱਢ ਲਓ ਫਿਰ।
ਨਾ ਫੁੱਲ ਕੇ ਚੰਗੀ ਤਰ੍ਹਾਂ। ਹੁਣ ਇਹਨੂੰ ਬਾਹਰ ਕੱਢ ਲਓ। ਹੁਣ ਰੱਖਾਂਗੇ ਪੱਖੇ ਹੇਠਾਂ, ਟਾਈਮ ਲੱਗਦਾ, ਫਿਰ ਇਹ ਮਿਕਸੀ 'ਚ ਰਗੜੇ ਜਾਣਗੇ। ਹੁਣ ਆਪਾਂ ਨੇ ਉਹਦੇ ਵਿੱਚ ਹੀ ਪਾ ਲਿਆ ਜਿਹਦੇ 'ਚ ਭੁੰਨੀ ਤੀ। ਕਿਲੋ ਅਲਸੀ ਦਾ ਤੇਲ ਪਾਤਾ, ਕਿਲੋ ਪਹਿਲਾਂ ਤਿਲਾਂ ਦਾ ਪਾਇਆ। ਹੁਣ ਇੰਨੇ ਜਿੰਨਾ ਚਿਰ ਤੇਲ ਗਰਮ ਮਾੜਾ ਮਾੜਾ ਹੋਊਗਾ, ਫਿਰ ਆਟਾ ਛਾਣ ਲੈਂਦੀ ਹਾਂ। ਆਟਾ ਛਾਣ ਕੇ ਫਿਰ ਇਹਦੇ ਵਿੱਚ ਪਾਉਂਗੀ, ਫਿਰ ਆਟਾ ਭੁੱਜ ਜੂਗਾ। ਤੇਲ ਗਰਮ ਹੋ ਗਿਆ, ਠੰਡਾ ਹੋਣਾ ਰੱਖ ਦੇਣਾ। 2 ਕਿਲੋ ਤੇਲ 'ਚ ਨਾ, ਠੰਡਾ ਹੋ ਗਿਆ ਤੇਲ, ਹੁਣ ਮੈਂ 2 ਕਿਲੋ ਆਟਾ ਪਾਉਂਗੀ। ਇਹਨੂੰ ਚੰਗੀ ਤਰ੍ਹਾਂ ਭੁੰਨਣਾ। ਆਟਾ ਪਾਓ, ਬੇਸਣ ਪਾਓ, ਜੋ ਆਪਦੀ ਮਰਜ਼ੀ ਹੈ। ਇਹਨੂੰ ਚੰਗੀ ਤਰ੍ਹਾਂ ਭੁੰਨ ਲੈਣਾ। ਇਹ ਥੋੜ੍ਹਾ ਥੋੜ੍ਹਾ ਬਰਾਊਨ ਹੋ ਗਿਆ, ਇਹਨੂੰ ਥੋੜ੍ਹਾ ਜਿਹਾ ਹੋਰ ਭੁੰਨਾਂਗੇ। ਜਦ ਇਹ ਹੋ ਗਿਆ ਨਾ ਚੰਗੀ ਤਰ੍ਹਾਂ, ਫਿਰ ਇਹ ਸਾਰਾ ਸਮਾਨ ਪਾ ਲੈਣਾ, ਜਿੰਨਾ ਵੀ ਆਪਾਂ ਨੇ ਪੀਹਾ ਹੈ। ਆਪਾਂ ਨੇ ਉਹ ਸਮਾਨ ਪਾਉਣਾ ਜਿਹੜਾ ਸਾਰਾ ਰਲਾਇਆ, ਹੈੜਾਂ, ਮਿਲਾਂ ਦੀ ਗੁੱਦ, ਕਾਮਰ ਕਸਾ, ਸਾਰੀਆਂ ਚੀਜ਼ਾਂ, ਬਦਾਮ, ਉਹ ਪਾਉਣਾ। ਪਹਿਲਾਂ ਇਹਨੂੰ ਰਲਾਉਂਗੇ। ਇਹ ਗੂੰਦ। ਹੁਣ ਜਿਹੜੇ ਇਹ ਪੀਹੇ ਵੇ ਤੇ ਤਿਲ, ਅਲਸੀ, ਮਖਾਣੇ, ਹੁਣ ਉਹ ਸਾਰੇ ਵਿੱਚ ਪਾ ਦੇਣੇ। ਇਹਨੂੰ ਇੱਕ ਜਾਨ ਹੈ ਰਲਾ ਲੈਣਾ। ਠੀਕ ਹੈ, ਸਾਈਡ ਤੇ ਰੱਖੇ ਤੇ ਹੁਣ ਉਹ ਵਿੱਚ ਪਾਉਣ ਲੱਗੇ ਆ। ਇਹ ਤੇ ਬਾਅਦ ਫਿਰ ਰਲਾਏ ਤੇ ਫਿਰ ਵਿੱਚ ਸ਼ੱਕਰ ਪਾਵਾਂਗੇ। ਹੁਣ ਇਹਦੇ ਵਿੱਚ ਭਾਈ ਆਪਾਂ ਘਰ ਦੀ ਸ਼ੱਕਰ ਪਾਵਾਂਗੇ। ਲੈ, ਇਹ ਸ਼ੱਕਰ ਨੂੰ ਚੰਗੀ ਤਰ੍ਹਾਂ ਰਲਾ ਲੈਣਾ, ਫੇਰ ਚੱਲ ਆਪਣੇ ਭਾਂਡੇ 'ਚ ਪਾ ਲੈਣਾ। ਜਿੰਨਾ ਕੁ ਤੁਹਾਨੂੰ ਮਿੱਠੇ ਦੀ ਲੋੜ ਹੈ ਫਿਰ ਪਾ ਸਕਦੇ। ਇਹ ਸ਼ੱਕਰ ਏ ਪਾਈ ਹੈ ਘਰ ਦੀ। ਹੋ ਗਈ ਬਣ ਕੇ ਤਿਆਰ। ਖਾਓ ਪੰਜੀਰੀ, ਲਓ ਨਜ਼ਾਰੇ।